ਵਾਚੈ ਧਰਮ ਹਦੂਰ, ਕਰਨੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੀਤੀ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਈਮੇਲ ਆਈ ਹੈ ਤੇ ਇਹਦੀ ਅਸੀਂ ਜਿਹੜੀ ਰਿਪੋਰਟ ਆ ਉਹ ਐਸ ਐਚ ਓ ਨੂੰ ਵੀ ਦੇ ਦਿੱਤੀ ਹੈ ਤੇ ਕਮਿਸ਼ਨਰ ਸਾਹਿਬ ਨੂੰ ਵੀ ਦੇ ਦਿੱਤੀ ਹੈ, ਤੇ ਇਹਦੇ ਲਈ ਆਪ ਵੀ ਅਸੀਂ ਇਨਕੁਆਇਰੀ ਕਰਦੇ ਪਏ ਹਾਂ ਤੇ ਇੱਕ ਅੱਧੇ ਦਿਨ 'ਚ, ਕੱਲ੍ਹ
ਜੀ
ਕੀ ਧਮਕੀ
ਪਰਸੋਂ।
ਸਕੱਤਰ ਸਾਹਿਬ, ਮੇਲ 'ਚ
ਆਈ ਕੀ ਹੈ ਜੀ? ਮੇਲ ਆਈ ਹੈ, ਧਮਕੀ ਹੈ?
ਕਿਹਦੇ ਗਰੁੱਪ ਵੱਲੋਂ ਆਈ ਹੈ?
ਮੇਲ 'ਚ ਲਿਖਿਆ ਕੀ ਹੈ ਥੋੜਾ?
ਮੇਲ 'ਚ ਧਮਕੀ ਦਿੱਤੀ ਜਾਈ- ਗਈ ਆ ਵੀ ਆਰ ਡੀ ਐਕਸ ਆ ਤੇ ਮੈਂ ਵੀ ਨੁਕਸਾਨ ਕਰਾਂਗੇ। ਮੈਂ
ਇਹ ਕਿਸ ਜਗ੍ਹਾ ਦਾ ਨਿਸ਼ਾਨਾ?
ਸਭ ਅਫੀਸ਼ੀਅਲ ਮੇਲ ਤੇ ਆਈ ਹੈ ਕਿ ਪਰਸਨਲ ਕਿਸੇ ਨੂੰ ਆਈ ਹੈ?
ਦਰਬਾਰ ਸਦਰ ਸਾਹਿਬ। ਨਹੀਂ, ਅਜੇ ਉਹ ਕਲੀਅਰ ਨਹੀਂ ਹੋਇਆ ਤੇ ਦਰਬਾਰ ਸਾਹਿਬ ਤੇ ਇਹ ਗੱਲ ਕਹੀ ਗਈ ਹੈ ਤੇ ਚਲੋ ਅੱਜ ਪਤਾ ਲੱਗ ਜਾਏ ਜਾਂ ਕੱਲ੍ਹ ਪਤਾ ਲੱਗ ਜਾਏਗਾ, ਫਿਰ ਆਪਾਂ ਇਹਦੀ ਡਿਟੇਲ।
ਕੋਈ ਤਰੀਕ ਤੇ ਸਮਾਂ ਵੀ ਦੱਸਿਆ ਗਿਆ ਵਿੱਚ ਜੀ?
ਹਾਂ, ਸਮਾਂ ਥੋੜ੍ਹਾ ਕਿਹਾ ਗਿਆ ਹੈ, ਸਮਾਂ ਦੱਸਿਆ ਗਿਆ, ਪਰ ਇਹ ਕਲੀਅਰ ਨਹੀਂਗਾ।
ਕੀ ਸਮਾਂ ਦੱਸਿਆ ਗਿਆ?
ਮੈਨੂੰ ਲੱਗਦਾ ਨਹੀਂਗਾ ਵੀ ਜਾਂ ਕਿ- ਕਿਸੇ ਏਜੰਸੀ ਜਾਂ ਕਿੱਦਾਂ ਕੰਮ ਹੈ ਇਦਾਂ ਦੀ, ਅਜੇ ਕਲੀਅਰ ਨਹੀਂਗਾ।
ਇਹ ਤਰੀਕ ਤੇ ਸਮਾਂ ਅੱਜ ਦਾ ਸੀਗਾ ਜੀ?
ਹਾਂ, ਇਹ ਅੱਜ ਦਾ ਸਮਾਂ ਸੀ।
ਤੇ ਸੀਸੀਟੀਵੀ ਵਗੈਰਾ ਚੈੱਕ ਕੀਤੇ ਜਾ ਰਹੀਆਂ ਉੱਥੇ ਕੋਈ ਖਾਸ ਲੱਗੀ ਟਾਸਕ ਫੋਰਸ?
ਹਾਂ, ਉਹ ਉਹ- ਨਹੀਂ ਨਹੀਂ, ਉਹ ਆਹੋ, ਉਹਦੇ ਲਈ ਸਾਰੀ ਲਾਤੀ ਹੈ, ਡਿਊਟੀਆਂ ਲਾ ਦਿੱਤੀਆਂ ਗਈਆਂ ਵੀ ਕਿਤੇ ਵੀ ਅ, ਦੂਜ ਕਿਉਂਕਿ ਜਿੰਨਾ ਹੀ ਆਪਣੇ ਪਰਿਕਰਮਾ ਹੈਗੀ ਹੈ, ਜਿੰਨਾ ਆਪਣਾ ਗਲਿਆਰਾ ਹੈਗਾ, ਸਾਰੇ ਡਿਊਟੀਆਂ ਉਹ ਲਾ ਦਿੱਤੀਆਂ ਗਈਆਂ ਤਾਂ ਕਿ ਕੋਈ, ਮੈਂ ਤਾਂ ਕਹਿੰਦਾ ਪਰਮਾਤਮਾ ਕਰ ਗੁਰੂ ਰਾਮਦਾਸ ਮਿਹਰ ਕਰੇ, ਕੋਈ ਇਦਾਂ ਦਾ ਨੁਕਸਾਨ ਨਹੀਂ।
ਲੱਗਦਾ ਇਹੀ ਹੈ ਕਿ ਐਵੇਂ ਕਿਸੇ ਨੇ ਮਤਲਬ
ਜੀ ਮ-
ਹਾਂ, ਇਦਾਂ ਦੇ ਇਦਾਂ ਦਾ ਵੀ ਲੱਗਦਾ, ਤਾਂ ਹੀ ਕਰਕੇ ਆਪਾਂ ਖੁੱਲ੍ਹ ਕੇ ਵਿਚਾਰ ਵੀ ਨਹੀਂ ਦਿੰਦੇ ਪਏ
ਦਹਿਸ਼ਤ ਫੈਲਾਉਣ ਦੇ ਮੰਤਵ ਨਾਲ।
ਜੀ ਜੀ
ਵੀ ਲੱਗਦਾ ਇਸ ਤਰ੍ਹਾਂ ਹੀ ਹੈ ਜੋ ਆਪ ਜੀ ਨੇ ਕਿਹਾ ਕਿ ਕਿਸੇ ਨੇ ਡਰਾਉਣ ਦੇ ਲਈ ਜਾਂ ਐਵੇਂ ਫੇਕ, ਜੋ ਮੈਨੂੰ ਲੱਗਦਾ ਕਿ ਫੇਕ ਤੌਰ ਤੇ ਜਿਹੜਾ ਇਦਾਂ ਦਾ ਕਿਹਾ ਗਿਆ, ਪਰ ਫਿਰ ਵੀ ਆਪਾਂ ਚੌਕਸੀ ਦੇ ਤੌਰ ਤੇ ਆਪਾਂ ਸਾਰੀਆਂ ਡਿਊਟੀਆਂ ਪਰਿਕਰਮਾ ਦੇ ਵਿੱਚ ਵੀ ਲਾ ਦਿੱਤੀਆਂ ਗਈਆਂ ਤੇ ਗਲਿਆਰੇ ਵਿੱਚ ਵੀ ਜਿਹੜੀਆਂ ਡਿਊਟੀਆਂ ਲਾ ਦਿੱਤੀਆਂ ਗਈਆਂ ਤਾਂ ਕਿ ਧੰਨ ਧੰਨ ਗੁਰੂ ਰਾਮਦਾਸ ਦੇ ਦਰ ਤੇ ਕੋਈ ਇਦਾਂ ਦਾ ਨੁਕਸਾਨ ਨਾ ਹੋਵੇ।
ਸਾਹਿਬ, ਪਹਿਲਾਂ ਇੱਥੇ ਉਹ ਸਕੈਨਰ ਲੱਗੇ ਸੀ ਸਾਰੇ, ਉਹ ਮੁੜ ਕੇ ਵਿੱਚ ਰਹਿ ਗਏ ਪ੍ਰੋਗਰਾਮ, ਅੱਗੇ ਸਕੈਨਰ ਲਾਉਣ ਦਾ ਫੈਸਲਾ ਕੀਤਾ ਗਿਆ ਸੀ।
ਸਕੱਤਰ ਸਾਹਿਬ, ਕੋਈ
ਹਾਂ, ਚਲੋ ਉਹ ਲਾ ਦਿੱਤੇ ਜਾਣਗੇ। ਜੇ ਮੈਨੂੰ ਲੱਗਦਾ ਨਹੀਂਗਾ, ਫੇਕ ਲੱਗਦਾ ਪਿਆ ਜੋ ਅਸੀਂ ਦੇਖਦੇ ਪਏ ਅੱਜ ਤਾਈਂ, ਜੋ ਹੁਣ ਸਮਾਂ ਲ- ਦੋ ਤਿੰਨ ਘੰਟੇ ਦੀ ਗੱਲ ਹੋ ਗਈ ਹੈ ਤੇ ਇਸ ਤਰ੍ਹਾਂ ਲੱਗਦਾ ਪਿਆ, ਪਰ ਫਿਰ ਵੀ ਚੌਕਸੀ ਜਿਹੜੀ ਆ ਉਹ ਦਿਨ ਰਾਤ ਰੱਖੀ ਜਾਏਗੀ।
ਜੀ।
ਇਹ ਮੇਲ ਅੱਜ ਆਈ ਹੈ ਕਿ ਕੱਲ੍ਹ?
ਅੱਜ ਆਈਏ।
ਅੱਛਾ,
ਅੱਜ ਹੀ ਆਈ।
ਪੁਲਿਸ ਨੂੰ ਸ਼ਿਕਾਇਤ ਦੇਤੀ ਜੀ?
ਤੇ ਪ੍ਰਸ਼ਾਸਨ ਨਾਲ ਕੋਈ ਮੀਟਿੰਗ ਹੋਈ ਤੁਹਾਡੀ?
ਹਾਂ, ਪਰ ਪਹਿਲੇ ਪ੍ਰਧਾਨ ਜੀ ਨਾਲ ਮੀਟਿੰਗ ਹੋਈ ਆ, ਦੋ ਘੰਟੇ ਪਹਿਲੇ ਮੀਟਿੰਗ ਹੋ ਗਈ।
ਨਹੀਂ, ਪੁਲਿਸ ਪ੍ਰਸ਼ਾਸਨ ਆਏ ਸੀ?
ਹਾਂ, ਪੁਲਿਸ ਪ੍ਰਸ਼ਾਸਨ ਦਾ ਵੀ ਇੱਥੇ ਆਏ ਸੀ, ਐਸਐਚਓ ਸਾਹਿਬ ਵੀ ਆਏ ਸੀ, ਕਮਿਸ਼ਨਰ ਨੂੰ ਵੀ ਇਨਫੋਰਮ ਕਰ ਦਿੱਤਾ ਗਿਆ ਤੇ ਉਹਨਾਂ ਨੂੰ ਅਹ, ਦੂਜਾ ਹੈ ਜੇ ਅਹ, ਮਤਲਬ ਕਹਿਣ ਦਾ ਭਾਵ ਹੈ ਲੈਟਰ ਭੇਜ ਕੇ, ਨਾਲ ਡੈਪੂਟੇਸ਼ਨ ਭੇਜ ਕੇ ਉਹਨਾਂ ਨੂੰ ਅਹ, ਦੱਸਿਆ ਗਿਆ ਤੇ ਉਹਨਾਂ ਨੇ ਵੀ ਆਪਣੀ ਇਨਕੁਆਇਰੀ ਜਿਹੜੀ ਸ਼ੁਰੂ ਕਰ ਦਿੱਤੀ।
ਠੀਕ ਹੈ।
Thank you.
ਅੱਜ ਸਾਨੂੰ ਐਸਜੀਪੀਸੀ ਅਥਾਰਟੀਜ਼ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਸੀ ਕਿ ਉਹਨਾਂ ਨੂੰ ਇੱਕ ਥ੍ਰੈਟ ਮੇਲ ਆਈ ਹੈ, ਜਿਸ 'ਚ ਬਲਾਸਟ ਦੀ ਗੱਲ ਕੀਤੀ ਗਈ ਹੈ ਗੋਲਡਨ ਟੈਂਪਲ ਪ੍ਰੈਮਿਸਿਸ ਤੇ ਉਹਦੇ ਆਸ-ਪਾਸ ਏਰੀਏ 'ਚ। ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਅਸੀਂ ਐਫ ਆਈ ਆਰ ਦਰਜ ਕਰਕੇ ਔਰ ਉਹਦੇ ਤੇ ਇਨਵੈਸਟੀਗੇਟ ਕੀਤੀ ਹੈ, ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ। ਇਹ ਸਾਡਾ ਸਟੇਟ ਸਾਈਬਰ ਕ੍ਰਾਈਮ ਤੇ ਹੋਰ ਏਜੰਸੀਜ਼ ਨੂੰ ਵੀ ਅਸੀਂ ਨਾਲ ਰਿਕੁਐਸਟ ਕੀਤੀ ਹੈ, ਉਹ ਵੀ ਸਾਡੀ ਹੈਲਪ ਕਰ ਰਹੇ ਹੈ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਇਹ ਕੇਸ ਅਸੀਂ ਟਰੇਸ ਕਰ ਲਾਂਗੇ। ਸਿਕਿਉਰਿਟੀ ਇਮੀਡੀਏਟਲੀ ਬੀਫ ਅਪ ਕੀਤੀ ਗਈ ਹੈ ਉਸ ਏਰੀਏ 'ਚ। ਬੰਬ ਡਿਸਪੋਜ਼ਲ ਸਕੁਆਡਸ ਤੇ ਐਂਟੀ ਸਬੋਟਾਜ ਟੀਮ ਸਾਡੀਆਂ ਵਰਕ ਕਰ ਰਹੀਆਂ ਔਰ ਸੀਨੀਅਰ ਅਫਸਰਸ ਡਿਪਿਊਟ ਕੀਤੇ ਗਏ ਹੈ for ensuring foolproof security। ਔਰ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਸਾਰੇ ਪਬਲਿਕ ਨੂੰ ਕਹਿਣਾ ਚਾਹੁੰਦਾ ਕਿ ਪੈਨਿਕ ਵਾਲੀ ਕੋਈ ਗੱਲ ਨਹੀਂ ਹੈ। ਜੋ ਮੇਲ ਦੇ ਕੰਟੈਂਟਸ ਤੋਂ ਇਹ ਗੱਲ ਇੰਡੀਕੇਟ ਹੋ ਰਹੀ ਹੈ ਕਿ ਕਿਸੇ ਸ਼ਰਾਰਤੀ ਅਨਸਰ ਵੱਲੋਂ ਇਹ ਕੀਤੀ ਗਈ ਹੈ ਔਰ ਇਹ ਜ਼ਿਆਦਾਤਰ ਸਾਊਥ ਇੰਡੀਆ ਦੀਆਂ ਚੀਜ਼ਾਂ ਬਾਰੇ ਜਾਂ ਹੈਪਨਿੰਗਸ ਬਾਰੇ ਤੇ ਇਨਸੀਡੈਂਟਸ ਬਾਰੇ ਜ਼ਿਆਦਾ ਗੱਲ ਕਰ ਰਹੇ। ਉਸ 'ਚ ਇੱਕ ਜ਼ਿਕਰ ਇਹ ਗੋਲਡਨ ਟੈਂਪਲ ਦੀ ਥ੍ਰੈਟ ਬਾਰੇ ਵੀ ਹੈ। ਸੋ ਮੈਂ ਅਸੀਂ ਇਹ ਕਹਿਣਾ ਚਾਹੁੰਦਾ ਮੈਂ ਕਿ ਅਸੀਂ ਪੰਜਾਬ ਪੁਲਿਸ ਔਰ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ ਔਰ ਵੀ ਇਨਸ਼ੋਰ ਕਰਾਂਗੇ ਕਿ ਫੁੱਲ ਪ੍ਰੂਫ ਸਿਕਿਉਰਿਟੀ ਰਵੇ, ਕਿਸੇ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈ ਔਰ ਬਹੁਤ ਜਲਦੀ ਅਸੀਂ ਇਹਨੂੰ ਕਰੈਕ ਕਰਾਂਗੇ।